ਪ੍ਰੀਤ ਬੇਟਾ।
ਹਾਂਜੀ ਮੰਮਾ।
ਕੀ ਕਰਦੀ ਪਈ ਆ?
ਬਸ ਚਾਹ ਬਣ ਗਈ ਸੀ।
ਹਾਂ, ਆ ਜਾ, ਆ ਜਾ, ਚਾਹ ਲੈ ਆ ਫਿਰ, ਹੈਂ?
ਹਾਂਜੀ, ਚਲੋ।
ਹਾਂ, ਚੱਲ। ਹੋਰ?
ਵਧੀਆ।
ਆਂਦੀ ਪਈ ਆ ਚਾਹ ਲੈ ਕੇ।
ਆ ਲਓ ਚਾਹ।
ਗਰਮੀ ਨੂੰ ਗਰਮੀ ਮਾਰਦੀ ਹੈ, ਮੈਂ ਕਿਹਾ ਚਾਹ ਵੀ ਪੀ ਲਈਏ।
ਹੁਣ ਗਰਮੀ ਦਾ ਮੌਸਮ ਆ, ਹੁਣ ਚਾਹ ਤਾਂ ਪੀਣੀ ਹੋਈ ਆ।
ਠੰਡੀ ਚਾਹ ਪਿਆ ਕਰ। ਚਾਹ ਪੀਂਦੇ।
ਹਾਂ, ਬਰਫ਼ ਪਾ ਲਓ।
ਅਸੀਂ ਤਾਂ ਹੈ ਨਾ, ਅਸੀਂ ਅੰਗਰੇਜ਼ ਨਹੀਂ ਆ।
ਅੱਛਾ ਜੀ।
ਹਾਂ।
ਅਸੀਂ ਪੰਜਾਬ ਦੇ ਹਰਿਆਣੇ ਦੇ ਵਿੱਚ
ਹੈਲੋ, ਹਾਂ ਸਿਮਰਨ, ਹਾਂ ਬੇਟੇ ਬੋਲ। ਹਾਂ, ਅੱਛਾ, ਨਾ ਠੀਕ ਹੈ, ਕੋਈ ਨਾ ਕੋਈ, ਤੇਰੀ ਭਾਬੀ ਪਹੁੰਚ ਜੂਗੀ ਜਾਂ ਮੈਂ ਪਹੁੰਚ ਜੂੰਗੀ, ਇੱਕ ਜਣਾ ਜ਼ਰੂਰ ਆਊਗਾ ਤੇਰੇ ਕੋਲ, ਠੀਕ ਆ? ਤੂੰ ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ ਤੂੰ। ਹਾਂ, ਪਹੁੰਚਾਂਗੇ ਤੇਰੇ ਕੋਲ, ਚਾਹੇ ਤਾਂ ਤੇਰੀ ਭਾਬੀ ਆ ਜਾਏ, ਚਾਹੇ ਮੈਂ ਆ ਜਾ। ਬਾਕੀ ਤੇਰੇ ਡੈਡੀ ਨਾਲ ਸਲਾਹ ਕਰਦੀ ਆ ਮੈਂ, ਕੀ ਕਹਿੰਦੇ ਆ ਉਹ। ਹਾਂ, ਤੂੰ ਆਪਣਾ ਧਿਆਨ ਰੱਖ ਬਸ, ਸਹੀ ਖਾ ਪੀ, ਤੇ ਅਸੀਂ ਪਹੁੰਚਾਂਗੇ ਜ਼ਰੂਰ। ਹਾਂ, ਤੇਰੇ ਨਾਲੋਂ ਜ਼ਿਆਦਾ ਟੈਨਸ਼ਨ ਸਾਨੂੰ ਆ। ਹਾਂ, ਕੋਈ ਨਹੀਂ, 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 ਟਾਈਮ ਤੇ ਪਹੁੰਚ ਜਾਂਗੇ। ਹਾਂ, ਚੱਲ ਠੀਕ ਆ, ਆ ਤੇਰੀ ਭਾਬੀ ਆਈ ਆ, ਮੈਂ ਕਰਦੀ ਆ ਸਲਾਹ ਉਹਦੇ ਨਾਲ ਫਿਰ, ਕੀ ਕਹਿੰਦੀ ਆ ਉਹ, ਜਾਂ ਤੇਰੀ ਭਾਬੀ ਆਊਗੀ ਜਾਂ ਮੈਂ। ਹਾਂ, ਦੋਨਾਂ ਚੋਂ ਇੱਕ ਜਣਾ ਪਹੁੰਚਾਂਗੇ। ਹਾਂ, ਠੀਕ ਆ ਬੇਟੇ, ਠੀਕ ਆ। ਹਾਂ, ਕਰਦੀ ਮੈਂ ਤੈਨੂੰ ਦੁਬਾਰਾ ਫੋਨ, ਇੱਕ ਵਾਰੀ ਸਲਾਹ ਕਰਕੇ ਫਿਰ ਕਰਦੀ ਆ, ਠੀਕ ਆ? ਠੀਕ।
ਦੀਦੀ ਸੀਗੇ ਮੰਮੀ?
ਹਾਂ, ਆਸਟ੍ਰੇਲੀਆ ਤੋਂ। ਉਹੀ ਬੋਲਦੀ ਪਈ ਸੀਗੀ।
ਅੱਛਾ, ਅੱਛਾ।
ਸਿਮਰਨ ਦਾ ਫੋਨ ਸੀ, ਕਹਿੰਦੀ ਅਖੇ ਬਈ ਕੌਣ ਆਊਗਾ ਜਾਪੇ ਤੇ?
ਤੁਸੀਂ ਕਹਿਣਾ ਵੀ ਵਧੀਆ ਰੱਬ ਬਾਬੇ ਨੇ ਦਿਨ
ਹੋਰ ਦਿੱਤਾ, ਬਾਬੇ ਨੇ ਦਿਨ ਦਿੱਤਾ, ਅਸੀਂ ਜ਼ਰੂਰ ਪਹੁੰਚਾਂਗੇ। ਮੈਂ ਕਿਹਾ ਤੂੰ ਟੈਨਸ਼ਨ ਨਾ ਲੈ, ਜਾਂ ਤੇਰੀ ਭਾਬੀ ਆ ਜਾਊਗੀ ਜਾਂ ਮੈਂ ਆ ਜਾਊਂਗੀ।
ਹਾਂ, ਇੱਕ ਨੂੰ ਤਾਂ ਜਾਣਾ ਹੀ ਪੈਣਾ।
ਇੱਕ ਨੂੰ ਜਾਣਾ ਪੈਣਾ ਆ। ਹੁਣ ਆਪਾਂ ਪਿੱਛੋਂ ਵੀ ਦੇਖਣਾ ਨਾ ਆਪਣਾ।
ਪਿੱਛੋਂ ਵੀ ਦੇਖਣਾ ਪੈਣਾ। ਪਾਪਾ ਦੀ ਵੀ ਡਿਊਟੀ ਹੈ ਫਿਰ ਵਿੱਚ। ਚਲੋ ਦੇਖ ਲਓ ਕੀ ਹਿਸਾਬ ਕਿਤਾਬ।
ਹਾਂ, ਕੋਈ ਨਾ, ਤੂੰ ਕਰ ਲੈ ਤਿਆਰੀ।
ਨਹੀਂ, ਮੈਂ ਤਾਂ ਕਹਿੰਦੀ ਸੀ ਤਾਈ ਜੀ ਵੀ ਵਿਹਲੇ ਹੀ ਆ, ਤਾਈ ਜੀ ਨੂੰ ਭੇਜ ਦਿੰਦੇ।
ਤਾਈ ਜੀ ਕਿੱਥੇ ਚਲ ਜੂਗੀ? ਨਾ ਤਾਂ ਤਾਈ ਨੂੰ ਅੰਗਰੇਜ਼ੀ ਆਂਦੀ ਹੈ।
ਇਹ ਵੀ ਗੱਲ।
ਨਾ ਤਾਈ ਪੜ੍ਹੀ ਲਿਖੀ, ਤੇ ਨਾ ਤਾਈ ਨੂੰ ਕੰਮ ਹੋਣਾ ਤਾਈ ਕੋ, ਤਾਈ ਦੀ ਕੋਈ ਉਮਰ ਆ ਕੰਮ ਦੀ? ਤਾਈ ਨੇ ਕੀ ਕਰਨਾ ਜਾ ਕੇ ਉੱਥੇ? ਮੈਂ ਉਦਾਂ ਹੀ ਨਹੀਂ ਜਾ ਸਕਦੀ, ਮੈਂ ਆਪ ਬਿਮਾਰ, ਮੈਂ ਇੱਥੋਂ ਦਾ ਹੀ ਸਾਂਭ ਲੂੰ, ਉਹੀ ਬਹੁਤ ਆ।
ਉਹ ਤਾਂ ਹੈ।
ਠੀਕ ਆ, ਨਾ ਕਰ, ਤੂੰ ਆਪਣੀ ਤਿਆਰੀ ਰੱਖ, ਤੈਨੂੰ ਹੀ ਭੇਜਾਂਗੇ।
ਚਲੋ ਠੀਕ ਆ? ਠੀਕ ਆ, ਮੇਰੀ ਤਾਂ ਫਿਰ ਕਰਦੀ।
ਹਾਂ, ਚੱਲ ਕੋਈ ਨਾ, ਤੂੰ ਤਾਈ ਦੀ ਟੈਨਸ਼ਨ ਨਾ ਲੈ, ਤਾਈ ਨਾਲ ਮੈਂ ਆਪੇ ਸੰਭਾਲ ਲੂੰ।
ਮੈਂ ਸਬਜ਼ੀ ਰੱਖ ਕੇ ਆਈ ਸੀ, ਮੈਂ ਕਿਹਾ ਫਿਰ ਦੀਦੀ ਦਾ ਫੋਨ ਲੱਗ
ਹਾਂ ਹਾਂ, ਨਾ ਤੂੰ ਦੇਖ ਆ, ਸਬਜ਼ੀ ਬਣਾ ਤੂੰ।
ਠੀਕ।
ਠੀਕ ਆ।
ਕੀ ਕਰਤੂਤਾਂ ਕਰਦੀਆਂ ਨੇ। ਤਾਈ ਨੂੰ ਤਾਂ ਬੋਲਣਾ ਦਾ ਨਹੀਂ ਪਤਾ, ਤਾਈ ਨੂੰ ਤਾਂ ਅੰਗਰੇਜ਼ੀ ਨਹੀਂ ਆਉਂਦੀ। ਇਹ ਕੀ ਜਾਣਗੀਆਂ? ਮੈਂ ਜਾ ਕੇ ਦਿਖਾਊਂ। ਇਹ ਤਾਂ ਜਾਣਗੀਆਂ ਜਾਣਗੀਆਂ, ਮੈਂ ਜਾ ਕੇ ਦਿਖਾਉਂਦੀ ਕਿੱਦਾਂ ਜਾਈਦਾ। ਤਾਈ ਤਾਂ ਕੁਛ ਆਉਂਦਾ ਹੀ ਨਹੀਂ। ਹੁਣ ਦਿਖਾਊ ਹੀ ਤਾਈ ਵੀ ਮੈਨੂੰ ਕੀ ਆਉਂਦਾ, ਨਾਲ ਤੁਹਾਨੂੰ ਕੀ ਆਉਂਦਾ। ਇਹ ਗੱਲਾਂ ਮਾਰਦੀਆਂ ਸੱਸ ਨੂੰਹ ਦੋਨੋਂ ਹੀ ਲੱਗੀਆਂ ਹੋਈਆਂ ਕਚਰ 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 ਕਚਰ। ਸਾਡੇ ਬਰਾਬਰ ਤਾਂ ਕੋਈ ਹੈ ਹੀ ਨਹੀਂ। ਦੱਸ, ਆਹ ਕੁਛ ਕਰਦੀਆਂ ਨੇ ਲੁੱਕ ਲੁੱਕ ਕੇ। ਮੈਂ ਤਾਂ ਕੀ ਸਮਝਦੀ ਹਾਂ, ਇਹ ਦੇਖ ਲੈ। ਕਹਿੰਦੀ ਨਾ ਤਾਈ ਨੂੰ ਅੰਗਰੇਜ਼ੀ ਨਹੀਂ ਆਉਂਦੀ। ਤਾਈ ਦਿਖਾਊਗੀ ਨਾ ਉਹਨੂੰ ਅੰਗਰੇਜ਼ੀ ਦੇ ਵੱਟ ਕੱਢ ਕੇ। ਕਹਿੰਦੀ ਕੁਛ ਆਉਂਦਾ ਨਹੀਂ ਤਾਈ ਨੂੰ। ਤਾਈ ਉਹ ਜਾ ਕੇ ਦਿਖਾਊਗੀ ਇਹਨਾਂ ਨੂੰ ਕੀ ਜਾਣ ਆਉਂਦਾ। ਇਹ ਜਾਣਗੇ, ਦੇਖਾਂਗੇ। ਕੰਮ ਕਿੰਨਾ ਕੁ ਰਹਿ ਗਿਆ?
ਬਸ ਥੋੜਾ ਜਿਹਾ ਰਹਿ ਗਿਆ, ਕੰਮ ਤਾਂ ਚੱਲ ਰਿਹਾ। ਮਿਸਤਰੀ ਕਹਿੰਦਾ ਚੱਲ ਹਫ਼ਤੇ ਦਾ ਕਰ।
ਟਾਈਮ ਤਾਂ ਬੜਾ ਲਗਾਈ ਜਾਂਦੇ ਪਏ ਨੇ।
ਟਾਈਮ ਤਾਂ ਲੱਗਦਾ ਹੀ ਹੈ ਕੰਮ ਵਿੱਚ।
ਅੱਛਾ। ਸੁੱਟ, ਸੁੱਟ।
ਕੀ
ਸੁੱਟ।
ਕੀ ਸੁੱਟ?
ਕੀ ਭਾਬੀ, ਸੁੱਟ ਦਾ ਇੱਥੇ 50,000 ਦਾ ਫੋਨ ਹੈਗਾ।
ਓਏ, ਤੁਹਾਨੂੰ ਦੋਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ।
ਕਿਉਂ, ਕੀ ਗੱਲ ਹੈ?
ਕੀ ਦੱਸਾਂ ਤੁਹਾਨੂੰ?
ਕੋਈ ਸਸਤਾ ਥੋੜੀ ਹੈ ਫੋਨ।
ਇਹਨੂੰ ਪਤਾ ਸੁੱਟ, ਸੁੱਟ।
ਇਹਨੂੰ ਸੁੱਟ ਨਹੀਂ ਕਹਿੰਦੇ, ਇਹਨੂੰ ਸਿੱਟ ਕਹਿੰਦੇ, ਸਿੱਟ।
ਕੀ ਗੱਲ, ਕਿੱਥੇ ਜਾ ਰਹੇ ਹੋ?
ਕਿੱਥੇ ਨੀ, ਚੱਲੀ ਮੈਂ।
ਅੱਛਾ।
ਅੱਜ ਭਾਬੀ ਨੂੰ ਕੀ ਹੋ ਗਿਆ?
ਮੈਨੂੰ ਤਾਂ ਲੱਗਦਾ ਭੰਗ ਵੀ ਰੱਖੀ ਹੈ।
ਹੈਂ? ਕਹਿੰਦੀ ਸੁੱਟ, ਸੁੱਟ।
ਹਾਂ।
ਇਹਨੂੰ ਕਿੱਥੋਂ ਅੰਗਰੇਜ਼ੀ ਬੋਲਣ ਦਾ ਚਾਅ ਚੜ੍ਹ ਗਿਆ?
ਮੇਰੇ ਤਾਂ ਆਪ ਨਹੀਂ ਸਮਝ ਭਾਬੀ ਕਰ ਕੀ ਦਿਆ ਜੀ।
ਹੈਂ?
ਪਰ ਨਸ਼ਾ ਹੀ ਹੋ ਗਿਆ ਭਾਬੀ ਨੂੰ ਭੰਗ ਦਾ।
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ।
ਹਾਂ।
ਅੱਜ ਬੜੇ ਇਹਨੂੰ ਅੰਗਰੇਜ਼ੀ ਯਾਦ ਆ ਗਈ, ਅੱਗੇ ਤਾਂ ਕਦੇ ਨਹੀਂ ਬੋਲੀ ਇਹ ਏਦਾਂ।
ਸਮਝ ਆਈ ਨਹੀਂ ਕੀ ਗੱਲ ਸੀ, ਇਸ ਬਾਤ ਕੀ ਹੈ।
ਹੈਂ? ਸੁੱਟ, ਸੁੱਟ, ਮੇਰਾ ਤਾਂ ਹਾਸਾ ਹੀ ਨਹੀਂ ਬੰਦ।
ਮੇਰਾ ਵੀ ਇਹੀ ਹਾਲ ਹੈ।
ਕਹਿੰਦੀ ਸੁੱਟ, ਸੁੱਟ। ਮੈਂ ਤਾਂ ਨਾ, ਚਲੋ ਛੱਡੋ ਹੁਣ, ਮੈਂ ਗੱਲ ਕੁਛ ਹੋਰ ਕਰਨ ਆਈ ਸੀ, ਆ ਭਾਬੀ ਨੇ ਹੋਰ ਹੀ ਗੱਲ ਛੇੜਤੀ।
ਹਾਂ, ਇਹ ਤਾਂ ਹੈ।
ਹੈਂ?
ਭਾਬੀ ਨੂੰ ਨਸ਼ਾ ਹੋ ਗਿਆ ਜੀ। ਹਾਂ, ਕਿੱਦਾਂ ਜੀ?
ਮੈਂ ਤਾਂ ਨਾ ਉਹ ਸਿਮਰਨ ਦਾ ਫੋਨ ਆਇਆ ਸੀਗਾ।
ਅੱਛਾ।
ਕਹਿੰਦੀ ਕਿ ਵੀ ਆਸਟ੍ਰੇਲੀਆ ਭੇਜ ਦਿਓ, ਚਾਹੇ ਤੁਸੀਂ ਆ ਜਾਓ।
ਅੱਛਾ।
ਤੇ ਚਾਹੇ ਭਾਬੀ ਨੂੰ ਆ ਜਾਓ, ਵੀ ਹੁਣ ਉਹਦਾ ਡਿਲੀਵਰੀ ਦਾ ਟਾਈਮ ਆ ਰਿਹਾ।
ਅੱਛਾ।
ਤੇ ਹੁਣ ਮੈਂ ਤਾਂ ਜਾ ਨਹੀਂ ਸਕਦੀ। ਤੇ ਐਂ ਕਰਿਓ, ਹੁਣ ਤੁਸੀਂ ਪ੍ਰੀਤ ਨੂੰ ਆਪਾਂ ਭੇਜਣਾ, ਉਹਦੇ ਵੀਜ਼ੇ ਵੂਜ਼ੇ ਦਾ ਥੋੜਾ ਕਰੋ।
ਅੱਛਾ।
ਬਈ ਬਾਹਰ ਉਹਨੂੰ ਭੇਜਾਂਗੇ, ਉਹ ਚੱਲ ਜੂਗੀ।
ਚਲੋ, ਮੈਂ ਫਿਰ ਕੋਸ਼ਿਸ਼ ਕਰਦਾ ਜਾ ਕੇ।
ਹਾਂ।
ਏਜੰਟ ਨੂੰ ਪੁੱਛਾਂ ਵੀ ਬੇਟੀ ਦਾ ਵੀਜ਼ਾ ਲਗਾਣਾ ਹੈ, ਡਾਕੂਮੈਂਟ ਤਿਆਰ ਕਰ ਦਿਓ।
ਹਾਂ। ਹਾਂ।
ਠੀਕ ਹੈ?
ਹਾਂ, ਠੀਕ।
ਚਲੋ, ਮੈਂ ਗੱਲ ਕਰਦਾ ਜਾ ਕੇ।
ਹਾਂ, ਜਾਇਓ।
ਕੀ ਹੋ ਗਿਆ ਮੰਮੀ? ਮੈਂ ਕਈ ਦੇਰ ਹੋ ਗਈ ਸੁਣਦੀ ਨੂੰ, ਮੈਂ ਕਿਹਾ ਬੜੀਆਂ ਹਾਸੇ ਦੀਆਂ ਆਵਾਜ਼ਾਂ ਆਉਂਦੀਆਂ ਨੇ।
ਉਹ
ਮੈਂ ਫੋਨ ਆਇਆ ਸੀ ਗੁਰਪ੍ਰੀਤ ਦਾ ਦੁਬਈ ਤੋਂ, ਫਿਰ ਮੈਂ ਕਿਹਾ ਕਾਹਨੂੰ, ਮੈਂ ਕਿਹਾ ਇੱਕ ਵਾਰੀ ਫੇਰ ਜਾ ਕੇ ਸੁਣਦੀ ਹਾਂ। ਕੀ ਹੋ ਗਿਆ? ਮੈਨੂੰ ਤਾਂ ਤੁਹਾਨੂੰ ਦੇਖ ਕੇ ਹੱਸਣਾ ਆਉਣ ਲੱਗ ਗਿਆ।
ਉਹ ਨਾ, ਉਹ ਪਤਾ ਕੀ, ਤੇਰੀ ਤਾਈ ਆਈ ਸੀ।
ਅੱਛਾ।
ਮੈਂ ਆਈ ਤੇਰੇ ਡੈਡੀ ਨਾਲ ਗੱਲ ਕਰਨ ਵਾਸਤੇ ਕਿ ਚੱਲ ਪ੍ਰੀਤ ਨੂੰ ਵੀਜ਼ਾ ਬੂਜਾ ਲਵਾਓ।
ਅੱਛਾ ਅੱਛਾ। ਹਾਂ ਹਾਂ।
ਤੇ ਮੈਂ ਚੱਲ ਜਾ ਕੇ ਉਹਨਾਂ ਨੂੰ ਕਹਿੰਨੀ ਆ। ਤੇ ਮੈਂ ਆ ਕੇ ਖੜੀ, ਮੈਨੂੰ ਕਹਿੰਦੀ ਤੇਰੀ ਤਾਈ, ਸੁੱਟ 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 ਸੁੱਟ।
ਕੀ ਸੁੱਟ?
ਮੈਂ ਕਿਹਾ ਦੱਸ, ਮੈਂ ਤਾਂ ਕੁਛ ਲੈ ਕੇ ਆਉਣੀ, ਕੀ ਸੁੱਟਾਂ, ਫੋਨ ਹੀ ਫੜਿਆ ਸੀ। ਤੇ ਡੈਡੀ ਬੋਲੇ ਕਿ ਨਹੀਂ, ਉਹ 50,000 ਦਾ ਫੋਨ ਕਿੱਦਾਂ ਸੁੱਟ ਦੇ? ਫਿਰ ਕਹਿੰਦੇ ਨਹੀਂ, ਮੈਂ ਤਾਂ ਇਹਨੂੰ ਕਹਿੰਦੀ ਹੋਈ ਆ ਸੁੱਟ।
ਸਹੀ ਗੱਲ ਆ।
ਇਹਨੂੰ ਅੰਗਰੇਜ਼ੀ ਬੋਲਣ ਦਾ ਅਸੀਂ ਇੱਟ ਕਹਿੰਦੇ, ਕਹਿਣਾ ਸੁੱਟ ਸੁੱਟ।
ਹਾਏ।
ਦੱਸ ਇਹਨੂੰ ਕਿੱਧਰੋਂ ਚਾਅ ਚੜ੍ਹ ਗਿਆ ਅੰਗਰੇਜ਼ੀ ਬੋਲਣ ਦਾ?
ਨਹੀਂ, ਤਾਈ ਜੀ ਨੂੰ ਅੱਜ ਕੀ ਚਾਅ ਚੜਿਆ? ਮੈਂ ਤਾਂ ਕਿੰਨੇ ਦਿਨਾਂ ਦੀ ਮੈਂ ਦੇਖਿਆ ਨਹੀਂ ਤਾਈ ਜੀ ਨੂੰ ਅੰਗਰੇਜ਼ੀ ਚ ਏਦਾਂ ਮਾਰਦੇ।
ਮੈਂ ਆਪਣੀ ਲਾਈਫ 'ਚ ਪਹਿਲੀ ਵਾਰ ਦੇਖਿਆ।
ਮੈਂ ਵੀ ਕਹਾਂ ਬੜਾ ਸੁੱਟ ਕੀ ਹੋਇਆ ਫਿਰ ਇੰਨਾ ਜ਼ੋਰ ਜ਼ੋਰ ਦੀ ਹੱਸਣ ਲੱਗੇ।
ਹਾਂ ਹਾਂ ਹਾਂ, ਮੈਂ ਅੱਗੇ ਮੈਂ ਹੈਰਾਨ ਆ।
ਹਾਏ ਰੱਬਾ, ਬੜੀ ਹਾਸੇ ਦੀ ਗੱਲ।
ਇਹ ਅੰਗਰੇਜ਼ੀ ਬੋਲਣ ਦਾ ਸ਼ੌਂਕ ਚੜ ਗਿਆ ਤੇਰੀ ਤਾਈ ਨੂੰ।
ਚਲੋ।
ਹਾਂ।
ਹਾਂ, ਕੀ ਕਰੀਏ।
ਆਈ ਉਹਨੇ ਪਰਵਿੰਦਰ, ਫਿਲਿੰਗ ਕਰ, ਫਿਲਿੰਗ, ਫਿਲਿੰਗ, ਫਿਸ਼, ਫਿਸ਼।
ਕੀ ਹੋ ਗਿਆ ਤਾਈ ਜੀ?
ਫਿਲਿੰਗ ਕਰ, ਫਿਲਿੰਗ ਦੇਖ, ਫਿਲਿੰਗ ਕਰ, ਫਿਸ਼।
ਫੀਲਿੰਗ? ਫੀਲਿੰਗ?
ਫਿਸ਼।
ਮੈਨੂੰ ਸਮਝ ਨਹੀਂ ਆਈ ਕੀ ਕਹਿੰਦੇ ਹੋ ਫੀਲਿੰਗ।
ਤੈਨੂੰ ਅੰਗਰੇਜ਼ੀ ਨਹੀਂ ਸਮਝ ਆਉਂਦੀ।
ਕੀ ਹੋ ਗਿਆ ਤਾਈ ਜੀ?
ਨਾ ਤੇ ਸੱਸ ਨੂੰ ਸਮਝ ਆਵੇ, ਨਾ ਤੈਨੂੰ ਸਮਝ ਆਵੇ।
ਹੋਇਆ ਕੀ? ਮੰਮੀ ਕੰਮ ਕਰਦੇ ਸੀ, ਤੁਸੀਂ ਮੰਮੀ ਨੂੰ ਆਵਾਜ਼ ਮਾਰੀ, ਮੈਂ ਤਾਂ ਆ ਗਈ, ਮੈਂ ਕਿਹਾ ਕੀ ਫਿਨਿਸ਼?
ਫਿਨਿਸ਼। ਫਿਨਿਸ਼ ਕਰ ਇਹਨੂੰ, ਫਿਨਿਸ਼ ਕਰ। Fish, fish.
ਸਾਫ਼ ਕਰਾਂ?
ਅੰਗਰੇਜ਼ੀ ਨਹੀਂ ਸਮਝ ਆਉਂਦੀ।
ਮੰਮਾ।
ਨਾ ਸੱਸ ਨੂੰ ਸਮਝ ਆਵੇ, ਨਾ ਧੀ ਨੂੰ ਸਮਝ ਆਵੇ।
ਹਾਂ, ਕੀ ਹੋ ਗਿਆ?
ਇਹਨੂੰ ਅੰਗਰੇਜ਼ੀ ਨਹੀਂ ਸਮਝ ਆਉਂਦੀ।
ਕਿਹਨੂੰ ਨੀ ਅੰਗਰੇਜ਼ੀ ਸਮਝ ਆਉਂਦੀ?
ਇਹਨੂੰ
ਕਹਿੰਦੇ ਪਲੀਜ਼ ਫਿਸ਼ਿੰਗ।
ਕਿਉਂ?
ਇਹਨਾਂ ਨੇ ਤਾਂ ਮੇਰਾ ਮੱਥਾ ਹੀ ਖਰਾਬ ਕਰਤਾ।
ਤਾਈ ਜੀ, ਫੀਲਿੰਗ ਨਹੀਂ ਕਹਿੰਦੇ, ਕਲੀਨ ਕਹਿੰਦੇ, ਕਲੀਨਿੰਗ ਕਹਿੰਦੇ।
ਹੈਡ, ਹੈਡ।
ਮੈਂ ਕਰ ਦਿੰਦੀ ਹਾਂ ਆਪ ਕਲੀਨਿੰਗ।
ਆ ਨਵਾਂ ਸ਼ੌਕ ਚੜ ਗਿਆ ਅੰਗਰੇਜ਼ੀ ਬੋਲਣ ਦਾ। ਆ ਕੀ ਅੰਗਰੇਜ਼ੀ?
ਤੈਨੂੰ ਜ਼ਿਆਦਾ ਅੰਗਰੇਜ਼ੀ ਆਉਂਦੀ ਆ?
ਨਹੀਂ, ਸਾਨੂੰ
ਮੈਂ ਕਦ ਕਿਹਾ ਮੈਨੂੰ ਆਉਂਦੀ ਆ?
ਸਾਨੂੰ ਤਾਂ ਆਉਂਦੀ ਨਹੀਂ।
ਸੱਸ ਨੂੰ ਅੰਗਰੇਜ਼ੀ ਆਉਂਦੀ, ਮੈਨੂੰ ਆਉਂਦੀ ਨਹੀਂ। ਮੇਰੇ ਕੋਲ ਮੈਂ ਅੰਗਰੇਜ਼ੀ ਬੋਲਦੀ ਆ, ਹੱਸਣ ਲੱਗ ਜਾਂਦੇ। ਇਹ ਕਹੋ ਸਾਨੂੰ ਸਮਝ ਨਹੀਂ ਆਉਂਦੀ, ਸਾਨੂੰ ਜ਼ਿਆਦਾ ਅੰਗਰੇਜ਼ੀ ਨਹੀਂ ਆਉਂਦੀ।
ਬਿਲਕੁਲ ਸਾਨੂੰ ਸਮਝ ਨਹੀਂ।
ਸਿੱਖੋ ਥੋੜੀ, ਕਿਤਾਬ ਲਿਆਓ।
ਆਉਂਦੀ, ਸਮਝ ਨਹੀਂ ਆਉਂਦੀ, ਵਾਕਈ ਨਹੀਂ ਸਮਝ ਆਉਂਦੀ।
ਵਾਕਈ ਚ ਨਹੀਂ ਸਮਝ ਆਉਂਦੀ।
ਬਿਮਲ ਕੋ
ਅੰਗਰੇਜ਼ੀ ਅਸੀਂ ਪੜ੍ਹੀ ਨਹੀਂ ਕਿਤੇ।
ਬਿਮਲ ਨੂੰ ਆਣਾ ਦੇ, ਮੈਂ ਸਮਝਾਉਂਗੀ ਉਹਨੂੰ। ਇਹਨਾਂ ਨੂੰ ਕਿਤਾਬ ਲਿਆ ਦੇ।
ਚਲੋ, ਮੈਂ ਰੋਟੀ ਪਾਣੀ ਦਾ ਕਰ ਲਾਂ।
ਕਰ ਲੈ।
ਸੁਣਿਓ, ਆ ਭਾਬੀ ਨੂੰ ਕੀ ਹੋ ਗਿਆ?
ਕੀ ਹੋ ਗਿਆ?
ਕਈ ਦਿਨਾਂ ਤੋਂ ਅੰਗਰੇਜ਼ੀ ਮਾਰੀ ਜਾਂਦੀ ਬਹੁਤ ਜ਼ਿਆਦਾ।
ਅੱਛਾ।
ਕਦੇ ਕਹਿੰਦੀ ਆ ਫੀਲਿੰਗ ਕਰਦੇ, ਕਦੇ ਫਿੰਗਰ ਹੁੰਦੀ ਆ, ਹੈਂ, ਪਤਾ ਨਹੀਂ ਕੀ ਕੀ ਅੰਗਰੇਜ਼ੀ ਬੋਲਦੀ ਆ।
ਅੱਛਾ,
ਗੱਲ ਗੱਲ ਤੇ ਟੋਕਾ ਟਾਕੀ, ਗੱਲ ਗੱਲ।
ਮੈਨੂੰ ਵੀ ਮਿਲੇ ਸੀ ਗੁਆਂਢੀ। ਕਹਿੰਦੇ, "ਬਿਮਲ, ਤੇਰੀ ਭਾਬੀ ਨੂੰ ਕੀ ਹੋ ਗਿਆ?
ਅੱਛਾ।
ਅੰਗਰੇਜ਼ੀ ਬੜੀ ਮਾਰ ਰਹੀ, ਅੰਗਰੇਜ਼ੀ।"
ਦੱਸ ਦੇ, ਮੈਂ ਪਹਿਲੇ ਕਿਹਾ ਸੀ।
ਮੈਂ ਤਾਂ ਹੈਰਾਨ ਹੀ ਹੋ ਗਿਆ। ਮੈਂ ਅੰਗਰੇਜ਼ੀ, ਅਸੀਂ ਤਾਂ ਕਦੇ ਅੰਗਰੇਜ਼ੀ ਬੋਲਦੇ ਨਹੀਂ, ਜ਼ਿਆਦਾ ਅੰਗਰੇਜ਼ੀ ਬੋਲਣ ਲੱਗ ਗਈ।
ਨਹੀਂ, ਫਿਰ ਬੋਲਣੀ ਆਂਦੀ ਹੋਵੇ ਬੰਦਾ ਬੋਲੇ। ਆ ਮੈਂ ਹੀ ਕਹੀ ਜਾਨੀ, ਮੈਂ ਦੀਦੀ ਤੁਹਾਨੂੰ ਕੀ ਹੋ ਗਿਆ, ਇੰਨੇ ਸਾਲਾਂ ਚ ਕਦੇ ਬੋਲੀ ਨਹੀਂ। ਆ ਹੁਣ ਮੈਨੂੰ ਪਹਿਲੇ ਹੀ ਡਰ ਸੀਗਾ, ਮੈਂ ਕਿਹਾ ਘਰੇ ਬੋਲਦੇ ਹੋ ਤਾਂ ਬੋਲਦੇ ਹੋ, ਠੀਕ ਆ, ਬਾਹਰ ਨਾ ਬੋਲਿਓ ਕਿਸੇ ਅੱਗੇ।
ਇੱਕ ਗੁਆਂਢੀ ਨੇ, ਤਿੰਨ ਚਾਰ ਗੁਆਂਢੀਆਂ ਨੇ ਕਿਹਾ, "ਤੇਰੀ ਭਾਬੀ ਨੂੰ ਕੀ ਹੋ ਗਿਆ? ਅੰਗਰੇਜ਼ੀ ਮਾਰਦੀ ਜਾ ਰਹੀ।" ਸਾਡੇ ਤਾਂ ਹੱਸ ਹੱਸ ਕੇ ਆ ਬੁਰਾ ਹਾਲ ਹੈ ਜੀ। ਅੱਛਾ। ਫਿਰ ਉਹਨੇ ਕਹਿੰਦਾ, "ਚਲ ਮੈਂ ਬਿਮਲ ਨਾਲ ਗੱਲ ਕਰਾਂਗਾ।" ਮੈਂ ਹੁਣ ਫਿਰ ਤੇਰੇ ਨਾਲ ਗੱਲ ਕੀਤੀ ਹੈ।
ਦੱਸ।
ਚਲੋ ਦੇਖਦੇ ਫਿਰ। ਲੋਕੀ ਕਹਿੰਦੇ, "ਭਾਬੀ ਕਿਹੜੀ ਅੰਗਰੇਜ਼ੀ ਬੋਲਦੀ ਹੈ, ਕਿਹੜੇ ਕਾਲਜ ਪੜ੍ਹਦੀ ਹੈ ਭਾਬੀ ਤੁਹਾਡੀ?" ਹਾਸੇ ਵੀ ਆਉਂਦੇ ਮੈਨੂੰ, ਦੁੱਖ ਵੀ ਹੁੰਦਾ।
ਦੱਸ। ਕਹੇ ਪਤਾ ਨਹੀਂ ਕਿਹੜੇ ਕਾਲਜ ਚ ਪੜ੍ਹਦੀ ਹੈ, ਹੁਣ ਸਾਰਿਆਂ ਨੂੰ ਪੜ੍ਹਾਉਂਦੀ ਆ।
ਹਾਂ, ਸਾਰੇ ਪੜ੍ਹਾਉਂਦੇ। ਮੇਰਾ ਤਾਂ ਵੀ ਹੱਸ ਹੱਸ ਕੇ ਬੁਰਾ ਹਾਲ ਹੈ।
ਹਾਂ, ਹੁਣ ਮੈਂ ਤਾਂ ਆਪ ਪਰੇਸ਼ਾਨ। ਹਾਂ। ਮੇਰਾ ਤਾਂ ਆਪ ਸਿਰ ਦੁਖਣ ਲੱਗ ਜਾਂਦਾ, ਢਿੱਡ ਦੁਖਣ ਲੱਗ ਜਾਂਦਾ ਰੋਜ਼ ਹੱਸ ਹੱਸ ਕੇ। ਹੈਂ, ਫੇਰ ਕਹਿੰਦੀ ਆ ਤਾਂ ਦੰਦ ਕੱਢਦੀ ਆ, ਆਹ ਤਾਂ ਦੰਦ ਕੱਢਦੀ ਆ, ਦੱਸ।
ਚਲੋ ਕੋਈ ਗੱਲ ਨਹੀਂ, ਹੁਣ ਚੈੱਕਅਪ ਕਰਵਾ ਦੇ ਡਾਕਟਰ ਕੋਲ।
ਹਾਂ।
ਡਾਕਟਰ ਗੁਪਤਾ ਹੈ, ਉਹਦੇ ਕੋਲ ਚੈੱਕ ਕਰਾ ਦੇਣਾ, ਠੀਕ ਹੈ? ਹਾਂ। ਕੋਈ ਗੱਲ ਨਹੀਂ, ਹੁਣ ਕੀ ਕਰੀਏ ਹੁਣ, ਉਮਰ ਦੇ ਹਿਸਾਬ ਨਾਲ ਏਦਾਂ ਹੀ ਹੈ ਅੰਗਰੇਜ਼ੀ।
ਹਾਂ, ਇਹ ਤਾਂ ਹੈ ਹੀ। ਹੁਣ ਮੈਂ ਅੱਗੇ ਕਿਹਾ, ਮੈਂ ਕਿਹਾ ਲੋਕਾਂ ਨੇ ਬਾਹਰ ਕੀ ਕਹਿਣਾ, ਕਿਤੇ ਬਾਹਰ ਨਾ ਬੋਲੇ। ਕਹਿੰਦੀ ਮੈਂ ਤਾਂ ਬਾਹਰ ਵੀ ਬੋਲਦੀ ਹਾਂ।
ਮੇਰੇ ਆਪ ਹੀ ਗੁੱਸਾ ਵੀ ਆਉਂਦਾ ਹੈ ਤੇ ਬੇਇੱਜ਼ਤੀ ਵੀ ਮਹਿਸੂਸ ਹੁੰਦੀ ਮੈਨੂੰ।
ਹਾਂ, ਨਹੀਂ, ਕੋਈ ਨਾ।
ਚਲੋ।
ਹੁਣ ਇੰਨੇ ਸਾਲ ਹੋ ਗਏ, ਹੁਣ ਕਹਿ ਵੀ ਨਹੀਂ ਕੁਛ ਸਕਦੇ, ਵੱਡੇ ਆ ਆਪਣੇ ਤੋਂ।
ਹਾਂ।
ਆਪਾਂ ਹੁਣ ਇਹਨਾਂ ਨੂੰ ਪੁੱਛਣਾ, ਪਿਆਰ ਨਾਲ ਹੀ ਪੁੱਛਣਾ ਵੀ ਕੀ ਗੱਲ ਆ।
ਹਾਂ, ਡਾਕਟਰ ਨੂੰ ਸਲਾਹ ਦਿੰਦੇ ਆ, ਫਿਰ ਗੱਲ ਕਰਦੇ ਆ। ਠੀਕ ਹੈ?
ਚਲੋ।
ਚਲੋ ਫਿਰ ਮੈਂ ਚੱਲਦਾ ਫਿਰ। ਹੁਣ ਡਾਕਟਰ ਨੂੰ ਚੈੱਕ ਕਰਵਾ ਦੇ।
ਹਾਂ, ਚਲੋ।
ਇੰਗਲਿਸ਼ ਸਿੱਖਣ ਦੀ ਲੋੜ ਹੈ।
ਅੱਛਾ, ਦੇਖੋ, ਏਦਾਂ
ਦੰਦ ਕੱਢਣ ਲੱਗ ਜਾਂਦੇ ਸੱਸ ਨੂੰ। ਜੇ ਤੁਹਾਨੂੰ ਕੁਝ ਨਹੀਂ ਆਉਂਦਾ, ਚੁੱਪ ਹੋ ਜਾਓ।
ਬਿਲਕੁਲ, ਪਰ ਦੀਦੀ ਤੁਸੀਂ ਸੋਚੋ ਨਾ ਕਿ ਤੁਸੀਂ ਏਦਾਂ ਨਾ ਬੋਲੋ, ਤੁਹਾਨੂੰ ਇਹ ਅੰਗਰੇਜ਼ੀ ਬੋਲਣ ਦਾ ਚਾਅ ਕਿੱਥੋਂ ਚੜ੍ਹ ਗਿਆ? ਹੈਂ? ਉਹ ਨੂੰਹ ਧੀ ਆ, ਅਗਲੀ ਕੀ ਸੋਚੂਗੀ ਵੀ ਬੋਲਣੀ ਆਂਦੀ ਨਹੀਂ ਔਰ ਕਿੱਦਾਂ ਬੋਲਦੇ ਪਏ ਆ।
ਤੈਨੂੰ ਜ਼ਿਆਦਾ ਆਉਂਦੀ ਇੰਗਲਿਸ਼?
ਕੀ ਗੱਲ ਹੋ ਗਈ?
ਅੰਗਰੇਜ਼ੀ, ਅੰਗਰੇਜ਼ੀ।
ਹਾਂ ਭਾਬੀ, ਕੀ ਗੱਲ ਹੋ ਗਈ?
ਲੈ ਦੱਸ, ਮੈਨੂੰ ਅੰਗਰੇਜ਼ੀ ਸਿਖਾਉਂਦੀ ਆ।
ਅੱਛਾ।
ਕੁਛ ਨਹੀਂ, ਉਹ ਮੈਨੂੰ ਆਵਾਜ਼ ਮਾਰਦੇ ਸੀ ਕਿ ਮੇਜ਼ ਸਾਫ਼ ਨਹੀਂ ਹੋਣਾ।
ਅੱਛਾ।
ਕਹਿ ਕਲੀਨ, ਫੀਲਿੰਗ, ਫੀਲਿੰਗ, ਫੀਲਿੰਗ।
ਦੱਸ, ਇਹਨਾਂ ਨੂੰ ਅੰਗਰੇਜ਼ੀ ਦੀ ਕਿਤਾਬ ਲਿਆ ਦੇ।
ਚਲੋ ਕੋਈ ਗੱਲ ਨਹੀਂ।
ਕਹਿਣਾ ਕਲੀਨ, ਕਲੀਨ।
ਅੱਛਾ।
ਪ੍ਰੀਤ ਨੂੰ ਕਲੀਨ, ਕਲੀਨ।
ਚਲੋ ਭਾਬੀ ਨੂੰ ਸਮਝਾ ਦੇਣਾ ਸੀ, ਕੋਈ ਗੱਲ ਨਹੀਂ, ਬੋਲਣ ਨੂੰ ਫਰਕ ਪੈ ਜਾਂਦਾ ਹੈ।
ਇਹਨਾਂ ਨੂੰ ਫਰਕ ਪਊਗਾ।
ਚਲੋ ਕੋਈ ਗੱਲ ਨਹੀਂ।
ਗੱਲ ਸਾਰੇ ਸਮਝ ਅੰਗਰੇਜ਼ੀ ਇਹਨੂੰ, ਅੰਗਰੇਜ਼ੀ ਨੂੰ ਆਪ ਨੂੰ ਨਹੀਂ ਆਉਂਦੀ।
ਹਾਂ, ਚਲੋ ਕੋਈ ਸਮਝਾ ਦੇ ਭਾਬੀ ਨੂੰ, ਕੋਈ ਗੱਲ ਸਮਝਾ ਦੇ। ਹੋਰ ਚਲੋ ਕੋਈ ਗੱਲ ਨਹੀਂ, ਸਮਝਾ ਦੇ। ਹਾਂ ਭਾਬੀ।
ਹਾਂ, ਬੋਲੋ।
ਕਿੰਨੇ ਦਿਨ ਹੋਏ ਤੁਸੀਂ ਅੰਗਰੇਜ਼ੀ ਬੜੀ ਬੋਲਦੇ ਹੋ?
ਦੱਸ, ਆਂਦੀ ਹੈ ਤਾਂ ਬੋਲਾਂਗੇ।
ਸਾਡੇ ਸਾਡੇ ਆਪ ਨਹੀਂ ਸਮਝ ਆ ਰਹੀ ਕੀ ਸਿੱਖਿਆ ਸੀ।
ਤੁਸੀਂ ਵੀ ਸਿੱਖੋ ਨਾ ਕਰਨੀ। ਤੁਸੀਂ ਸਮਝ ਤਾਂ ਆਵੇ ਜਾਂ ਸਿੱਖੋਗੇ।
ਅੱਛਾ।
ਇਹ ਦੰਦ ਕੱਢਣੇ ਆਉਂਦੇ ਹਨ ਤਾਂ ਬਸ।
ਤੁਸੀਂ ਗੱਲਾਂ ਹੀ ਇਹੋ ਜਿਹੀ ਕਰਦੇ।
ਮੈਨੂੰ ਨਹੀਂ ਹਾਸੀ ਆਉਂਦੀ ਪਈ, ਇਹਨੂੰ ਜ਼ਿਆਦਾ ਆਉਂਦੀ ਪਈ।
ਨਹੀਂ, ਅੱਜ ਬਾਹਰ ਅੰਗਰੇਜ਼ੀ ਮਾਰਨ ਲੱਗੇ, ਸਾਨੂੰ ਤਾਂ ਆਪ ਹਾਸੀ ਆ ਰਹੀ ਹੈ ਭਾਬੀ ਕਰ।
ਆਉਂਦੀ ਹੈ ਤਾਂ ਹੀ ਮਾਰਦੇ ਆ ਨਾ।
ਅੱਛਾ।
ਜੇ ਕਿਸੇ ਨੂੰ ਆਉਂਦੀ ਨਾ ਹੋਵੇ, ਕੌਣ ਬੋਲੂਗਾ?
ਵਾਹ ਜੀ ਵਾਹ, ਫਿਰ ਅਸੀਂ ਵੀ ਸਿੱਖਾਂਗੇ ਅੰਗਰੇਜ਼ੀ ਤੁਹਾਡੇ ਕੋਲ।
ਬਿਲਕੁਲ ਸਿੱਖਣੀ ਚਾਹੀਦੀ ਹੈ।
ਚਲੋ ਪਰਵਿੰਦਰ ਸਿੱਖ ਲਈ ਭਾਬੀ ਕੋਲ।
ਇਹਨੂੰ ਸਿਖਾ ਦੇ, ਦੰਦ ਕੱਢੀ ਜਾਂਦੀ।
ਹੋਰ ਸਿਖਾ ਦਿਓ ਜਿੱਦਾਂ ਤੁਹਾਡਾ ਮਨ ਕਰੇ।
ਹੋਰ ਸਿਖਾ।
ਦੋਨੋਂ ਨਾ ਦੀਦੀ ਕੋਲ ਟ੍ਰੇਨਿੰਗ ਲੈਣੀ ਇੰਗਲਿਸ਼ ਦੀ।
ਹੋਰ
ਲੱਗਦਾ ਸਿੱਖੋ। ਨਹੀਂ ਹੈ।
ਸਿੱਖਣੇ ਦੀ ਲੋੜ ਪੈਣੀ ਤੁਹਾਨੂੰ।
ਨਾ, ਨਾ, ਲੋੜ ਪੈਣੀ ਹੈ, ਕਿਉਂ ਨਹੀਂ?
ਲੋੜ ਪੈਣੀ ਹੈ।
ਭਾਬੀ।
ਆਉਣ ਵਾਲੇ ਟਾਈਮ 'ਚ ਅੰਗਰੇਜ਼ੀ ਦਾ ਹੀ ਜ਼ਮਾਨਾ ਹੈ।
ਅੱਛਾ।
ਸਿੱਖੋ।
ਵਾਹ ਜੀ। ਚਲੋ ਅਸੀਂ ਵੀ ਫਿਰ ਅੰਗਰੇਜ਼ੀ ਸਿੱਖਾਂਗੇ ਤੁਹਾਡੇ ਕੋਲੋਂ।
ਹਾਂ, ਹੋਰ ਸਿੱਖਣੀ ਪੈਣੀ। ਦੱਸ, ਦੇਖੀ।
ਅੱਛਾ।
ਆਂਦੀ ਕੀ ਹੈ?
ਚਲੋ।
ਆਂਦਾ ਜਾਂਦਾ ਕੁਛ ਹੈ ਨਹੀਂ।
ਅੱਛਾ।
ਦੱਸ।
ਹੱਸ ਹੱਸ ਕੇ ਢਿੱਡ ਦੁਖਣ ਲੱਗ ਗਿਆ।
ਪਤਾ ਨਹੀਂ ਕਾਹਦਾ ਹਾਸਾ ਆਉਂਦਾ।
ਪ੍ਰੀਤ ਨੂੰ ਕਹਿੰਦੀ ਪਾਣੀ ਲੈ ਕੇ ਆ, ਪ੍ਰੀਤ। ਹਾਂਜੀ।
ਫੇਰ ਉਹੀ ਗੱਲ।
ਹਾਂਜੀ।
ਫੇਰ ਉਹੀ ਗੱਲ। ਪਾਣੀ ਫਾਟਰ ਲੈ, ਫਾਟਰ।
ਖਤਮ ਹੀ ਨਹੀਂ ਹੋਈ।
ਭਾਬੀ, ਫਾਟਰ ਕੀ ਲਾ ਰੱਖਿਆ ਹੈ? ਵਾਟਰ ਕਹੋ ਪਾਣੀ ਨੂੰ, ਫਾਟਰ ਨੂੰ ਕੀ ਹੈ? ਫਾਟਰ ਦਾ ਕੀ ਮਤਲਬ ਹੈ?
ਮੈਨੂੰ ਸਿਖਾਉਂਦਾ, ਦੱਸ।
ਉਹ ਪਾਣੀ ਨੂੰ ਵਾਟਰ।
ਪਾਣੀ ਲੈਣੀ ਮੰਮਾ।
ਹਾਂ, ਵਾਟਰ ਬੋਲੋ ਤੁਸੀਂ।
ਫਾਟਰ ਹੁੰਦਾ, ਵਾਟਰ ਨਹੀਂ ਹੁੰਦਾ।
ਹਾਂ, ਤੁਹਾਨੂੰ ਜ਼ਿਆਦਾ ਅੰਗਰੇਜ਼ੀ ਆਉਂਦੀ ਹੈ। ਤੁਸੀਂ ਸਪੈਸ਼ਲ ਸਕੂਲ ਵਿੱਚ ਪੜ੍ਹਾਈ ਕਰਕੇ ਆਏ ਹੋ। ਹਾਂ ਭਾਬੀ, ਤੁਹਾਡਾ ਉਹ ਸਪੈਸ਼ਲ ਸਕੂਲ ਹੈਗਾ ਜਿੱਥੇ
ਸਾਡੇ ਟਾਈਮ ਤਾਂ ਬਹੁਤ ਪੜ੍ਹਾਈ ਵਧੀਆ।
ਵਾਟਰ ਨੂੰ ਫਾਟਰ ਕਹਿ ਰਹੇ ਤੁਸੀਂ।
ਸਾਡੇ ਟਾਈਮ ਦੀ ਪੜ੍ਹਾਈ ਤਾਂ ਬਹੁਤ ਵਧੀਆ ਸੀ।
ਅੱਛਾ ਜੀ, ਵਾਹ ਜੀ ਵਾਹ।
ਅੱਜ ਕੱਲ੍ਹ ਸਾਰਾ ਕੁਝ ਉਲਟਾ ਪੁਲਟਾ ਹੋਇਆ।
ਉਲਟਾ ਹੀ ਪੁਲਟਾ ਹੋਇਆ। ਤੁਹਾਡਾ ਤਾਂ ਸਪੈਸ਼ਲ ਸਕੂਲ ਹੈਗਾ ਸੀ।
ਹੋਰ।
ਹੈਂ?
ਅੱਜ ਕੱਲ੍ਹ ਕਿੱਥੇ ਪੜ੍ਹਾਈਆਂ ਨੇ?
ਹਾਂ, ਤੁਸੀਂ ਤਾਂ ਸਪੈਸ਼ਲ ਪੜ੍ਹੇ ਹੋਏ ਆ ਸਕੂਲ।
ਹੋਰ। ਬਹੁਤ ਅੱਛੀ ਪੜ੍ਹਾਈ।
ਸਰਕਾਰੀ ਸਕੂਲ ਪੜ੍ਹਾਈ ਕੀਤੀ ਹੈ।
ਨਾ, ਨਹਿਰੂ ਮੈਮੋਰੀਅਲ ਸਕੂਲ ਹੁੰਦਾ ਸਾਡਾ।
ਅੱਛਾ ਜੀ।
ਮਾਸਟਰ ਬਹੁਤ ਵਧੀਆ ਸੀ।
ਅੱਛਾ ਜੀ, ਅਸੀਂ ਤਾਂ ਆਪ ਹੀ ਹੈਰਾਨ ਹਾਂ ਜੀ।
ਹਾਂ, ਬਹੁਤ।
ਸਾਡਾ ਹੱਸ ਹੱਸ ਕੇ ਢਿੱਡ ਦੁਖਣਾ ਲਾਤਾ ਤੁਸੀਂ।
ਹਾਂ।
ਭਾਬੀ ਨੂੰ ਅੰਗਰੇਜ਼ੀ ਕਿੱਥੋਂ ਸਿੱਖਣ ਦਾ ਚਾਅ ਪੈ ਗਿਆ?
ਵਾਟਰ ਨੂੰ ਫਾਟਰ ਹਾਂ।
ਇੰਨਾ ਟਾਈਮ ਹੋ ਗਿਆ, ਅੱਜ ਤੱਕ ਤਾਂ ਨਹੀਂ ਭਾਬੀ ਨੇ ਅੰਗਰੇਜ਼ੀ ਬੋਲੀ।
ਹਾਂ, ਉਹ ਜ਼ਿਆਦਾ ਹੀ ਅੰਗਰੇਜ਼ੀ
ਆਹ ਦੋ ਚਾਰ ਦਿਨਾਂ ਤੋਂ ਤਾਂ ਪਤਾ ਨਹੀਂ ਕਿਉਂ ਇੰਨੀ ਅੰਗਰੇਜ਼ੀ, ਇੰਨੀ ਅੰਗਰੇਜ਼ੀ, ਹਰੇਕ ਕੰਮ 'ਚ ਅੰਗਰੇਜ਼ੀ।
ਪਤਾ ਨਹੀਂ ਗੁਆਂਢੀਆਂ ਕੋਲ ਜਾਂਦੇ ਰਹੇ, ਉੱਥੇ ਕੁਛ ਸਿੱਖ ਕੇ ਆਂਦੇ ਹੋਣੇ।
ਘਰੋਂ ਸਿੱਖੀ ਆ ਮੈਂ ਤਾਂ, ਕਿਤੇ ਗੁਆਂਢੀਆਂ ਕੋਲੋਂ? ਮੈਂ ਤਾਂ ਆਪੇ ਸਿੱਖੀ ਸਿਖਾਈ ਆ।
ਹਾਂ, ਤੁਸੀਂ ਤਾਂ ਤੁਸੀਂ ਤਾਂ ਅਮਰਦੀਪ ਦੇ ਘਰ ਗਏ ਸੀ, ਉੱਥੋਂ ਸਿੱਖ ਕੇ ਆਏ ਅੰਗਰੇਜ਼ੀ।
ਪੜ੍ਹੀ ਹੋਈ ਆ ਮੈਂ। ਆਂਦੀ ਮੈਂ ਤਾਂ ਬਹੁਤ ਜਗ੍ਹਾ ਸਿੱਖ ਲਈ।
ਨਹੀਂ।
ਫੇਰ ਪਾਣੀ, ਪਾਣੀ ਲੈ ਲਓ।
ਵਾਟਰ, ਇਹ ਵਾਟਰ।
ਵਾਟਰ।
ਵਾਟਰ ਨਹੀਂ, ਵਾਟਰ ਹੈਗਾ ਇਹ।
ਵਾਟਰ ਹੁੰਦਾ, ਵਾਟਰ।
ਪਾਣੀ ਹੋ ਗਿਆ ਜੀ।
ਵਾਟਰ।
ਹੋਰ।
ਵਾਟਰ ਕੀ ਹੁੰਦਾ? ਵਾਟਰ ਹੁੰਦਾ ਜੀ।
ਤੂੰ ਵੀ ਲੱਗ ਜਾ ਹੁਣ ਇਹਦੇ ਨਾਲ।
ਤਾਈ ਜੀ, ਵਾਟਰ ਹੁੰਦਾ ਹੈ।
ਤੈਨੂੰ ਜ਼ਿਆਦਾ ਇੰਗਲਿਸ਼ ਆਉਂਦੀ? ਅੰਗਰੇਜ਼ੀ ਦਾ ਤਾਂ ਤੂੰ ਟੰਗ ਤੋੜੀ ਪਈ ਆ।
ਹੱਦ ਹੀ ਕਰਤੀ ਭਾਬੀ ਨੇ ਅੱਜ ਤਾਂ।
ਮੈਨੂੰ ਨਹੀਂ ਹੱਸੀ ਆਉਂਦੀ, ਮੈਨੂੰ ਆਉਂਦੀ ਇੰਗਲਿਸ਼, ਤਾਂ ਨਹੀਂ ਹੱਸੀ।
ਅਸੀਂ ਤਾਂ ਇਹ ਤੁਸੀਂ ਅੱਛੇ ਸਕੂਲ ਪੜ੍ਹਾਈ ਕੀਤੀ ਹੈ।
ਆਂਦੀ ਨਹੀਂ ਹੈ।
ਹੱਦ ਹੀ ਹੋਈ ਭਾਬੀ ਦੀ ਅੱਜ ਤਾਂ।
ਪਰ ਇਹ ਤਾਂ ਤਿੰਨ ਚਾਰ ਦਿਨਾਂ ਤੋਂ ਭਾਬੀ ਬਹੁਤ ਜ਼ਿਆਦਾ ਅੰਗਰੇਜ਼ੀ ਬੋਲਣ ਲੱਗ ਗਈ ਹੈ। ਹੈਂ?
ਮੈਂ ਤੁਹਾਨੂੰ ਆਪ ਕਹਿੰਦੀ ਸੀ, ਮੈਂ ਕਿਹਾ ਤਾਈ ਜੀ ਨੂੰ ਹੋ ਕੀ ਗਿਆ?
ਮੈਨੂੰ ਤਾਂ ਕੁਛ ਨਹੀਂ ਹੋਇਆ, ਇਹਨੂੰ ਪੁੱਛ ਕੀ ਹੋ ਗਿਆ ਤੇ ਸੱਸ।
ਹੱਦ ਹੀ ਹੋ ਗਈ ਭਾਬੀ ਦੀ।
ਕੁਛ ਆਂਦਾ ਜਾਂਦਾ ਨਹੀਂ।
ਕੀ ਹੋ ਗਿਆ ਭਾਬੀ ਤੁਹਾਨੂੰ ਅੱਜ? ਹੈਂ? ਕਮਾਲ ਹੀ ਹੋਏ ਆ।
ਕਈ ਦਿਨਾਂ ਦੀ ਪਾਪਾ ਏਦਾਂ ਹੋਏ ਪਏ ਆ।
ਆਹੋ।
ਕਈ ਦਿਨਾਂ ਦੀ ਅੰਗਰੇਜ਼ੀ ਏਦਾਂ ਹੀ ਮਾਰੀ ਜਾਂਦੇ ਉਲਟੀ।
ਉਹ ਗੁਆਂਢੀ ਆਏ ਨੇ ਸਾਡੇ, ਅਮਰਦੀਪ।
ਇਹਦਾ ਇਲਾਜ ਕਰਾ ਲੈ, ਇਹਨੂੰ ਪੜ੍ਹਾ ਲੈ ਕਿਤੇ ਕਿਤਾਬ ਲਿਆ ਕੇ, ਦੋ ਅੱਖਰ ਸਿੱਖ ਜੂਗੀ। ਤੂੰ ਵੀ ਸਿੱਖ ਲਈ ਨਾਲ ਹੀ।
ਚਲੋ।
ਤਾਈ ਜੀ, ਸਾਨੂੰ ਤਾਂ ਏਦਾਂ ਨਹੀਂ ਪੜ੍ਹਾਈ ਨਹੀਂ।
ਸਾਨੂੰ ਇੰਨੀ ਅੰਗਰੇਜ਼ੀ, ਅਸੀਂ ਤਾਂ ਹਿੰਦੀ 'ਚ ਹੀ ਠੀਕ ਆ। ਠੀਕ ਆ।
ਤਾਂ ਹਿੰਦੀ ਪੰਜਾਬੀ।
ਫਿਰ ਇਹ ਗੱਲ ਮੰਨੋ ਨਾ, ਨਹੀਂ ਆਂਦੀ।
ਹਾਂ, ਨਹੀਂ ਆਂਦੀ, ਸਾਨੂੰ ਨਹੀਂ ਆਂਦੀ।
ਆਹੋ।
ਇਹ ਵਾਲੀ ਅੰਗਰੇਜ਼ੀ ਅਸੀਂ ਨਹੀਂ ਸਿੱਖਣੀ।
ਨਹੀਂ ਸਿੱਖਣੀ, ਨਹੀਂ ਸਿੱਖਣੀ ਅਸੀਂ।
ਅਸੀਂ ਆਪਣੀ ਪੰਜਾਬੀ ਵਿੱਚ ਠੀਕ ਆ।
ਚਲੋ ਮੰਮੀ, ਗਲਾਸ ਲੈ ਜਾ, ਰਸੋਈ ਚ ਰੱਖਿਆ।
ਫੇਰ ਰਸੋਈ, ਫੀਜਣ ਦਾ ਫੀਜਣ, ਫੀਜਣ ਚ ਰੱਖਿਆ। ਲੈ, ਇਹਨੂੰ ਇਹ ਫੀਜਣ ਵੀ ਕਰ ਲਈ, ਫੀਜਣ।
ਫੀਜਣ ਨਹੀਂ ਹੁੰਦਾ ਤਾਈ ਜੀ, ਕਿਚਨ ਹੁੰਦਾ ਹੈ।
ਮੇਰਾ ਤਾਂ ਸਿਰ ਦੁਖਣ ਲੱਗਾ ਤੁਹਾਡੇ ਹਾਸਿਆਂ ਸੁਣ ਸੁਣ ਕੇ। ਕਰਦਿਆਂ ਕੀ ਹੈ? ਲੈ ਜਾ।
ਮੇਰਾ ਤਾਂ ਢਿੱਡ ਦੁਖਣ।
ਫ੍ਰੀਜ਼ਰ 'ਚ ਜਾ ਕੇ ਰੱਖ ਦੇ ਇਹਨਾਂ ਨੂੰ।
ਮੰਮਾ, ਤੁਸੀਂ ਆਓਗੇ ਫਿਸ਼ਰ?
ਮੈਂ ਤਾਂ ਆਪ ਚੱਲੀ ਆ।
ਹੋਰ ਜਾ। ਪਤਾ ਨਹੀਂ ਇਹਨਾਂ ਨੂੰ ਕੀ ਹੋਇਆ ਪਿਆ। ਇਹ ਅੰਗਰੇਜ਼ੀ ਬੋਲਣੀ ਨਹੀਂ ਆਂਦੀ। ਫਟ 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 ਫਟ। ਹਰੇ ਰੇ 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 ਰੇ।
ਉਹ ਹੱਸਦੇ ਆ, ਉਹ ਟਿੱਚਰਾਂ ਕਰਦੇ ਤੁਹਾਡੇ ਭਰਾ ਨੂੰ ਕਿ ਤੇਰੀ ਭਾਬੀ ਕਿਹੜੇ ਕਾਲਜ ਚ ਐਡਮਿਸ਼ਨ ਲੈ ਲਿਆ, ਪੜ੍ਹਨ ਲੱਗ ਗਈ।
ਪਾਪਾ ਦੱਸ ਰਹੇ ਸੀ, ਕਹਿੰਦੇ ਆ ਵੀ ਕਿਹੜੇ ਕਾਲਜ ਚ ਪੜ੍ਹਨ ਲੱਗ
ਕੌਣ ਕਹਿੰਦਾ?
ਜਿਹੜੀ ਅੰਗਰੇਜ਼ੀ ਬੋਲਦੀ
ਬਾਹਰ ਗੁਆਂਢੀ ਕਹਿੰਦੇ ਆ, ਕਹਿੰਦੇ ਇੰਨੀ ਵਧੀਆ ਅੰਗਰੇਜ਼ੀ ਬੋਲਦੀ ਆ, ਕਿਹੜੇ ਕਾਲਜ ਚ ਜਾਣ ਲੱਗ ਗਈ।
ਹੋਰ।
ਪਰਵਿੰਦਰ।
ਹਾਂਜੀ।
ਵੀਜ਼ਾ ਆ ਗਿਆ ਪ੍ਰੀਤ ਦਾ।
ਅੱਛਾ।
ਅੱਛਾ, ਵਧਾਈ ਹੋਵੇ, ਦੁਬਈ ਚੱਲੀ।
ਵਧਾਈ ਹੋਈ।
ਦੁਬਈ ਚੱਲੀ ਹੋਣੀ ਹੈ।
ਨਹੀਂ, ਆਸਟ੍ਰੇਲੀਆ ਦਾ ਆਇਆ ਜੀ।
ਨਹੀਂ, ਦੁਬਈ ਨਹੀਂ ਚੱਲੀ, ਉਹ ਸਿਮਰਨ ਕੋਲ ਚੱਲੀ ਆ ਆਸਟ੍ਰੇਲੀਆ।
ਹੈਂ?
ਹਾਂ ਜੀ।
ਉੱਥੇ ਤਾਂ ਮੈਂ ਜਾਊਂਗੀ, ਮੈਂ ਤਾਂ ਇੰਗਲਿਸ਼ ਸਿੱਖਦੀ ਮਰ ਗਈ।
ਤਾਈ ਜੀ, ਤੁਸੀਂ ਕਿੱਦਾਂ?
ਇੰਨੇ ਦਿਨਾਂ ਮੈਂ ਇੰਗਲਿਸ਼ ਸਿੱਖਦੀ ਪਈ ਆ।
ਹੱਦ ਹੀ ਹੈਗੀ।
ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ, ਦੋਨੋਂ ਗੱਲਾਂ ਕਰਦੇ।
ਅੱਛਾ।
ਅੱਛਾ।
ਤਾਈ ਨੂੰ ਇੰਗਲਿਸ਼ ਨਹੀਂ ਆਂਦੀ, ਬੋਲਣਾ ਬੈਠਣਾ ਨਹੀਂ ਆਂਦਾ।
ਅੱਛਾ।
ਦੇਖ।
ਹੱਦ ਹੀ ਹੋ ਗਈ, ਅਸੀਂ ਤਾਂ ਸਮਝਿਆ ਹੀ ਨਹੀਂ।
ਆ ਸਾਡੀ ਚੋਰੀ ਚੋਰੀ ਗੱਲਾਂ ਸੁਣ ਕੇ ਤਾਂ ਹੀ ਅੰਗਰੇਜ਼ੀ ਬੋਲੀ ਆ, ਮੈਂ ਵੀ ਕਵਾਂ ਕਿਉਂ ਬੋਲਦੀ ਹੈ ਇਹ।
ਮੈਂ ਤਾਂ ਸਿੱਖੀ ਹੈ।
ਅਸੀਂ ਤਾਂ ਤੁਹਾਡਾ ਚੈੱਕਅਪ ਕਰਾਉਣਾ ਸੀ ਥੋੜੇ ਦਿਨਾਂ ਨੂੰ, ਅਸੀਂ ਕਿਹਾ ਵੀ ਚੈੱਕਅਪ ਕਰਾਉਣਾ, ਡੈਡੀ ਕਹਿੰਦੇ, ਪਾਪਾ ਕਹਿੰਦੇ ਚੈੱਕਅਪ।
ਹੋਰ।
ਮੈਨੂੰ ਕੁਛ ਨਹੀਂ ਹੋਇਆ, ਮੈਂ ਆਸਟ੍ਰੇਲੀਆ ਜਾਣ ਵਾਸਤੇ ਇੰਗਲਿਸ਼ ਸਿੱਖਦੀ ਪਈ ਸੀ।
ਅੱਛਾ ਜੀ, ਸਾਨੂੰ ਤਾਂ ਸਮਝ ਨਹੀਂ ਆਈ। ਕਮਾਲ ਹੀ ਕਰਤੀ ਫਿਰ ਤਾਂ।
ਦੱਸ।
ਹੱਦ ਹੀ ਕਰਦੇ ਜੀ।
ਤੁਸੀਂ ਕਿੱਦਾਂ ਚੱਲ ਜਾਓਗੇ ਭਲਾ ਆਸਟ੍ਰੇਲੀਆ?
ਕਿ ਮੈਂ ਜਾ ਨਹੀਂ ਸਕਦੀ?
ਨਹੀਂ ਜਾ ਸਕਦੇ, ਪਰ ਤੁਸੀਂ ਨਾ ਤੁਹਾਡੇ ਕੋਲ ਕੰਮ ਹੋਣਾ ਹੈ, ਨਾ ਤੁਸੀਂ ਉੱਥੇ ਸਾਂਭ ਸਕਦੇ, ਨਾ ਤੁਹਾਨੂੰ ਅੰਗਰੇਜ਼ੀ ਆਂਦੀ ਪੂਰੀ।
ਕੰਮ ਕੁਮ ਤਾਂ ਨਹੀਂ ਹੁੰਦਾ ਮੈਥੋਂ।
ਨਾ ਕੁੜੀ ਦਾ ਜਾਪੇ ਵਾਸਤੇ ਜਾਣਾ ਆ।
ਕੰਮ ਕੁਮ ਤਾਂ ਨਹੀਂ ਹੁੰਦਾ ਮੈਥੋਂ।
ਹਾਂ, ਬਸ ਫਿਰ ਉੱਥੇ ਕੋਈ ਫਿਰਨ ਥੋੜੀ ਜਾਣਾ, ਪ੍ਰੀਤ
ਮੈਂ ਕੰਮ ਕਰਨ ਥੋੜੀ ਜਾਊਂਗੀ।
ਹਾਂ, ਪ੍ਰੀਤ ਨੂੰ ਭੇਜਣਾ ਆ, ਪ੍ਰੀਤ ਨੇ ਜਾਣਾ ਹੈ।
ਤੁਸੀਂ ਜਾ ਆਇਓ, ਪਰ ਥੋੜੇ ਦਿਨਾਂ ਬਾਅਦ ਕਦੇ ਘੁੰਮਣ ਜਾ ਆਇਓ।
ਹਾਂ, ਨਾ ਫੇਰ ਕਦੇ ਚੱਲ ਜਾਇਓ। ਚੱਲ ਤੂੰ ਬੇਟਾ ਆਪਣਾ ਤਿਆਰੀ ਕਰ ਲਾ, ਪੈਕਿੰਗ ਪੂਕਿੰਗ ਆਪਣੀ ਕਰ, ਹਾਂ।
ਸੋਚ ਕੇ ਬੜੀ ਹੈਰਾਨੀ ਵੀ ਆਂਦੀ ਹੈ, ਹਾਸਾ ਵੀ ਆਂਦਾ, ਆਹ ਕੁਝ ਚੱਲਦਾ ਸੀ। ਮੈਂ ਕਹਾਂ ਤਾਈ ਜੀ ਨੂੰ ਹੋ ਕੀ ਗਿਆ?
ਮੈਂ ਨਹਾਤੀ ਧੋਤੀ ਰਹਿ ਗਈ, ਮੂੰਹ ਤੇ ਮੱਖੀ ਬਹਿ ਗਈ।
ਹਾਂ, ਚਲੋ ਕੋਈ ਨਹੀਂ, ਫਿਰ ਮੌਕਾ ਲੱਗਾ, ਫਿਰ ਚੱਲ ਜਾਣਾ ਤੁਸੀਂ।
ਆਪਣੀ ਨਾ ਪੰਜਾਬੀ ਤੇ ਹੀ ਆ ਜਾਓ।
ਪ੍ਰੀਤ ਨੂੰ ਸੈੱਟ ਹੋ ਲੈਣ ਦਿਓ ਕਿਤੇ, ਫਿਰ ਤੁਹਾਨੂੰ ਬੁਲਾ ਲੇਗੀ ਪ੍ਰੀਤ।
ਹੁਣ ਆਪਣੀ
ਪੰਜਾਬੀ ਬੋਲੋਗੇ ਤਾਂ ਵੀ ਚੱਲ ਜਾਓਗੇ। ਇਹ ਅੰਗਰੇਜ਼ੀ ਨਾਲ ਪੰਗੇ ਲਓ।
ਫਿਰ ਤੁਸੀਂ ਕਾਹਤੇ ਕਹਿੰਦੇ ਸੀ?
ਕੁੜੀ ਤਾਂ ਜਾਪੇ ਤੇ ਚੱਲੀ ਆ।
ਅੱਛਾ।
ਹਾਂ। ਅੱਛਾ। ਹੁਣ ਦੀਦੀ ਕੋਲ ਕੰਮ ਥੋੜੀ ਹੋਣਾ ਉੱਥੇ।
ਹਾਂ, ਇਹ ਤਾਂ ਹੈ।
ਫਿਰ ਤੁਸੀਂ ਕਾਹਤੇ ਕਹਿੰਦੇ ਸੀ ਇੰਗਲਿਸ਼, ਅੰਗਰੇਜ਼ੀ ਨਹੀਂ ਆਉਂਦੀ?
ਅਸੀਂ ਤਾਂ ਉੱਧਰ ਨਾਰਮਲ ਹੀ ਗੱਲ ਕੀਤੀ।
ਉੱਥੇ ਅਸੀਂ ਤਾਂ ਨਾਰਮਲੀ ਗੱਲ ਕੀਤੀ ਵੀ ਥੋੜੀ ਬਹੁਤੀ ਤਾਂ ਅੰਗਰੇਜ਼ੀ ਹੁਣ ਬਾਹਰ ਜਾ ਕੇ ਬੋਲਣੀ ਪੈਂਦੀ ਆ।
ਹਾਂ, ਅੰਗਰੇਜ਼ੀ
ਹੁਣ ਉਹ ਪੜ੍ਹੀ ਲਿਖੀ ਆ, ਕੁਛ ਬੋਲ ਲੂਗੀ, ਸਮਝ ਲੂਗੀ, ਕੋਈ ਬਾਹਰੋਂ 100 ਚੀਜ਼ ਲੈ ਕੇ ਆਣੀ ਪੈਂਦੀ ਆ।
ਚਲੋ, ਸਮਝ ਆ ਗਈ ਮੈਨੂੰ।
<laughs>
ਹੁਣ ਸਮਝ ਆ ਗਈ। ਹੁਣ ਸਮਝ ਆ ਗਈ, ਹੁਣ ਤਾਂ ਮੈਨੂੰ ਵੀ ਹੱਸਣਾ ਪੈਣਾ। ਮੇਰਾ ਹੀ ਮਜ਼ਾਕ ਉਡਾਤਾ ਤੁਸੀਂ ਸਾਰਿਆਂ ਨੇ। ਮੈਂ ਵੀ ਕਹਾਂ, ਇਹ ਕਾਹਤੇ ਹੱਸੀ ਜਾਂਦੇ ਆ?
ਪਾਪਾ ਕਹਿੰਦੇ ਇਹ ਤਾਂ ਡਾਕਟਰ ਗੁਪਤਾ ਨੂੰ ਦਿਖਾਣਾ।
ਹੈਂ?
ਹੋਰ ਮੈਂ ਕਿਹਾ ਪਤਾ ਨਹੀਂ ਭਾਬੀ ਨੂੰ ਕੀ ਹੋ ਗਿਆ।
ਮੈਨੂੰ ਕੁਛ ਨਹੀਂ ਹੋਇਆ।
ਅੱਛਾ, ਚਲੋ ਅਸੀਂ ਤਾਂ ਘਬਰਾ ਗਏ ਸੀ।
ਆਹ ਤਾਂ ਸਾਨੂੰ ਪਤਾ ਹੀ।
ਬੇਫਿਕਰ ਰਹੋ, ਕੁਛ ਨਹੀਂ ਹੁੰਦਾ ਮੈਨੂੰ।
ਅੱਛਾ, ਵਧੀਆ।
ਫੈਸ਼ਨੇਸ਼ਨ।
ਹੈਂ?
ਫੈਸੀਨੇਸ਼ਨ ਨਹੀਂ ਹੁੰਦਾ।
ਫੈਸੀਨੇਸ਼ਨ ਨਹੀਂ ਹੁੰਦਾ। ਕੰਗ੍ਰੈਚੁਲੇਸ਼ਨ।
ਭਾਬੀ, ਤੁਹਾਨੂੰ ਨਹੀਂ ਬੋਲਣਾ ਆਉਂਦਾ, ਤੁਸੀਂ ਪੰਜਾਬੀ ਚ ਕਹਿ ਦਿਓ, ਵਧਾਈ ਹੋਣ ਬੇਟਾ, ਏਦਾਂ ਕਹਿ ਦਿਓ।
ਹਾਂ, ਸਿੱਧਾ ਹੀ ਬੋਲ ਦੋ।
ਪੰਜਾਬੀ ਬੋਲ ਦੋ।
ਹਾਂ, ਅੰਗਰੇਜ਼ੀ ਰਹਿਣ ਦੋ।
ਅੰਗਰੇਜ਼ੀ ਨਹੀਂ ਆਉਂਦੀ, ਕੋਈ ਗੱਲ ਨਹੀਂ।
ਸਾਰੇ ਬਾਕੀ ਦੀ ਗੱਲਾਂ ਛੱਡੋ, ਪੰਜਾਬੀ ਹੋਣੀ ਚਾਹੀਦੀ ਹੈ।
ਹਾਂ, ਬਿਲਕੁਲ। ਹਾਂ, ਬਿਲਕੁਲ। ਬੇਟਾ, ਵਧਾਈ ਹੋ ਤੁਹਾਨੂੰ, ਏਦਾਂ ਕਹਿ ਦਿਓ।
ਬਿਲਕੁਲ ਸਹੀ ਹੈ।
ਹਾਂ।
ਵਧਾਈ ਹੋਵੇ ਸਾਰਿਆਂ ਨੂੰ।
ਬਿਲਕੁਲ, ਹਾਂ, ਬਿਲਕੁਲ।
ਸਾਰਿਆਂ ਨੂੰ ਵਧਾਈ ਹੋਵੇ।
ਬਿਲਕੁਲ।
ਠੀਕ ਹੈ।
ਸਾਰਿਆਂ ਨੂੰ
ਹੁਣ ਨਹੀਂ ਬੋਲਣੀ ਅੰਗਰੇਜ਼ੀ।
ਨਾ, ਅੰਗਰੇਜ਼ੀ ਚ ਕੀ ਰੱਖਿਆ ਹੈ?
ਹਾਂ।
ਆਪਣੀ ਮਾਤਰ ਭਾਸ਼ਾ ਪੰਜਾਬ ਦੀ ਪੰਜਾਬੀ ਹੈ।
ਬਿਲਕੁਲ ਜੀ, ਬਿਲਕੁਲ।
ਪੰਜਾਬੀ ਨਾਲ ਜੁੜੇ ਰਹਿਣਾ ਚਾਹੀਦਾ।
ਜ਼ਰੂਰੀ ਨਹੀਂ ਜੇ ਆਪਾਂ ਨੂੰ ਅੰਗਰੇਜ਼ੀ ਨਹੀਂ ਆਂਦੀ ਤਾਂ ਆਪਣੀ ਸ਼ਾਨ 'ਚ ਕੋਈ ਫਰਕ
ਨਾ, ਕੁਛ ਨਹੀਂ ਪੈਂਦਾ।
ਹਾਂ।
ਹਾਂ, ਆਪਣੀ ਮਾਤਰ ਭਾਸ਼ਾ ਬੋਲੋ।
ਪੰਜਾਬੀ, ਹਾਂ।
ਬਿਲਕੁਲ।
ਕੰਫਰਟੇਬਲ।
ਕੰਫਰਟੇਬਲ ਹੈ।
ਹਾਂ।
ਇਹ ਆਪਾਂ ਨੂੰ
ਮੈਂ ਛੱਡਤੀ ਫਿਰ ਕੰਗ੍ਰੈਚੁਲੇਸ਼ਨ।
ਹਾਂ। ਚਲੋ ਕੋਈ ਗੱਲ ਨਹੀਂ, ਭਾਬੀ ਦਾ ਤਾਂ ਏਦਾਂ ਹੀ ਕੰਮ ਚੱਲਦਾ ਰਹਿੰਦਾ ਹੈ।
ਕੰਗ੍ਰੈਚੁਲੇਸ਼ਨ ਤੁਹਾਨੂੰ।
ਵਧਾਈ ਸਾਰਿਆਂ ਨੂੰ।
ਸਾਰਿਆਂ ਨੂੰ।
ਵਧਾਈ, ਬਿਲਕੁਲ, ਬਿਲਕੁਲ ਜੀ, ਹਾਂ।
ਸਾਰਿਆਂ ਨੂੰ ਆਪਣੀ ਮਾਤਰ ਭਾਸ਼ਾ ਹੀ ਬੋਲਣੀ ਚਾਹੀਦੀ ਹੈ, ਪੰਜਾਬੀ।
ਵਧਾਈ। ਬਿਲਕੁਲ ਜੀ। ਆਹੋ।
ਜੇ ਹਿੰਦੂ ਦੇ ਹੈਗੇ ਤਾਂ ਉਹਨਾਂ ਨੂੰ ਹਿੰਦੀ ਬੋਲਣੀ ਚਾਹੀਦੀ ਹੈ, ਪੰਜਾਬ ਦੇ ਹੈ ਤਾਂ ਪੰਜਾਬੀ ਬੋਲਣੀ ਚਾਹੀਦੀ ਹੈ।
ਹਾਂ।
ਕਹਿਣਾ ਚਾਹੁੰਦੀ ਹਾਂ, ਸਭ ਨੂੰ ਆਪਣੀ ਮਾਤਰ ਭਾਸ਼ਾ ਪੰਜਾਬੀ ਬੋਲਣੀ ਚਾਹੀਦੀ ਹੈ।
ਬੋਲਣੀ ਚਾਹੀਦੀ ਹੈ।
ਜਿਹੜੇ ਰਾਜਸਥਾਨ ਦੇ ਹੈਗੇ ਨੇ, ਉਹ ਰਾਜਸਥਾਨੀ ਭਾਸ਼ਾ ਬੋਲੋ।
ਹਾਂ, ਹਾਂ।
ਜਿਹੜੇ ਹਰਿਆਣੇ ਦੇ ਨੇ, ਹਰਿਆਣਵੀ ਭਾਸ਼ਾ ਬੋਲੋ। ਆਪਣੀ ਭਾਸ਼ਾ ਵਿੱਚ ਹੀ ਸਭ ਕੁਛ ਹੈ।
ਬਿਲਕੁਲ ਜੀ।
ਆਪਾਂ ਨੂੰ ਆਪਣੀ ਭਾਸ਼ਾ ਨਾਲ ਹੀ ਜੁੜੇ ਰਹਿਣਾ ਚਾਹੀਦਾ ਹੈ।
ਆਹੋ।
ਬਾਕੀ ਹੁਣ ਮੈਂ ਇਹ ਕਹਿਣਾ ਚਾਹੁੰਦੀ ਹਾਂ, ਆਪਣੀ ਮਾਤਰ ਭਾਸ਼ਾ ਨਾਲ ਜੁੜੇ ਰਹੋ।
ਬਿਲਕੁਲ ਜੀ।
ਹੋਰ?
ਹੋਰ ਬਸ ਵੀ ਜਿੱਦਾਂ ਕਿਸੇ ਨੂੰ ਅੰਗਰੇਜ਼ੀ ਨਹੀਂ ਆਂਦੀ ਤਾਂ ਕੋਈ ਜ਼ਰੂਰੀ ਨਹੀਂ ਹੈ ਕਿ ਅਸੀਂ ਅੰਗਰੇਜ਼ੀ ਬੋਲਾਂਗੇ ਤਾਂ ਸਾਡੀ ਬੜੀ ਵੱਡੀ ਸ਼ਾਨ ਹੁੰਦੀ ਹੈ। ਤੇ ਜੇ ਕਿਸੇ ਨੂੰ ਅੰਗਰੇਜ਼ੀ ਨਹੀਂ ਵੀ ਆਂਦੀ ਤਾਂ ਆਪਣੀ ਮਾਤਰ ਭਾਸ਼ਾ ਬੋਲੋ। ਅੰਗਰੇਜ਼ੀ ਬੋਲਣ ਨਾਲ, ਹਿੰਦੀ ਬੋਲਣ ਨਾਲ ਕੋਈ ਤੁਹਾਡੀ
ਕੋਈ ਵੀ ਆਪਣੇ ਆਪ ਨੂੰ
ਸ਼ਾਨ ਵਿੱਚ ਕੋਈ ਫਰਕ ਨਹੀਂ ਪੈਂਦਾ।
ਫਰਕ ਨਹੀਂ ਪੈਂਦਾ ਉਹਨੂੰ ਕੋਈ ਵੀ। ਬਸ ਤੁਹਾਡੀ ਬੋਲੀ ਮਿੱਠੀ ਭਰੀ ਹੋਣੀ ਚਾਹੀਦੀ ਆ, ਸਹੀ ਹੋਣੀ ਚਾਹੀਦੀ ਆ। ਆਪਣੇ ਆਪ ਨੂੰ ਸ਼ਰਮਿੰਦਾ ਕਰਨ ਦੀ ਜ਼ਰੂਰਤ ਨਹੀਂ ਹੈ ਕਿ ਦੇਖੋ ਉਹਨੇ ਅੰਗਰੇਜ਼ੀ ਚ ਬੋਲਿਆ, ਮੈਨੂੰ ਬੋਲਣਾ ਨਹੀਂ ਆਇਆ।
ਬਿਲਕੁਲ।
ਤਾਂ ਬਸ ਤੁਸੀਂ ਸਾਰੇ ਆਪਣੀ ਮਾਤਰ ਭਾਸ਼ਾ ਬੋਲੋ, ਉਹਦੇ ਵਿੱਚ ਹੀ ਤੁਹਾਡੀ ਮਿਠਾਸ ਹੈ।
ਹਾਂ, ਬਿਲਕੁਲ ਸਹੀ ਗੱਲ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਡੀਓ ਬਣਾਈ ਆ ਆਪਾਂ ਕਾਮੇਡੀ ਦੀ, ਉਹ ਵੀ ਤੁਹਾਡੇ ਕਮੈਂਟ ਆ ਰਹੇ ਸੀ ਲਾਈਵ 'ਚ, ਤਾਂ ਜ਼ਰੂਰ ਦੱਸਿਓ। ਅੱਜ ਤਾਂ ਛੋਟਾ ਜਿਹਾ ਹੀ ਆਪਾਂ ਸੀਨ ਲਿਆ ਕਾਮੇਡੀ ਦਾ ਤੇ ਛੋਟੀ ਜਿਹੀ ਸਟੋਰੀ ਰੈਡੀ ਕੀਤੀ ਸੀ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਕਾਮੇਡੀ ਦੀ ਸਟੋਰੀ
ਕਿੱਦਾਂ ਦੀ ਲੱਗੀ ਤੁਹਾਨੂੰ?
ਤੁਸੀਂ ਕਿੱਥੋਂ ਬੋਲਦੇ ਪਏ ਹੋ, ਵੀ ਲਿਖਿਓ ਜ਼ਰੂਰ।
ਸਾਨੂੰ ਜੀ ਕਮੈਂਟ ਵਿੱਚ ਸਾਡੀ ਕਮੀਆਂ ਤਾਂ ਜ਼ਰੂਰ ਦੱਸੋ, ਨਾਲ ਇਹ ਵੀ ਜ਼ਰੂਰ ਲਿਖਿਆ ਕਰੋ ਕਿ ਤੁਸੀਂ ਕਿੱਥੋਂ ਦੇਖਦੇ ਪਏ ਹੋ, ਕਿਹੜੇ ਸ਼ਹਿਰ ਤੋਂ। ਸਾਡੇ ਲਈ ਉਹ ਮਤਲਬ ਸਾਡਾ ਉਤਸ਼ਾਹ ਵਧਾਉਣ ਵਾਸਤੇ ਸਾਨੂੰ ਮਤਲਬ ਉਹ ਤੁਹਾਡੇ ਖੁਸ਼ੀ ਹੋਏਗੀ ਸਾਨੂੰ ਬਹੁਤ ਕਿ ਤੁਸੀਂ ਕਿੱਥੋਂ ਸਾਡੀ ਵੀਡੀਓ ਦੇਖ ਰਹੇ ਹੋ।
ਖੁਸ਼ੀ ਹੁੰਦੀ ਹੈ।
ਅਸੀਂ ਇਸ ਚੀਜ਼ ਦੇ ਤੁਹਾਡੇ ਬੜੇ ਧੰਨਵਾਦ ਰਵਾਂਗੇ। ਬਸ।
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।